ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਸ਼ੁਭਦੀਪ ਸਿੱਧੂ ਛੋਟੇ ਮੂਸੇਵਾਲੇ ਦਾ ਅੱਜ ਪਹਿਲਾ ਜਨਮ ਦਿਨ ਮੂਸਾ ਹਵੇਲੀ ਦੇ ਵਿੱਚ ਮਨਾਇਆ ਗਿਆ। ਤਸਵੀਰਾਂ ਦਿਖਾਵਾਂਗੇ, ਸਿੱਧੂ ਦੇ ਪ੍ਰਸ਼ੰਸਕ ਲਗਾਤਾਰ ਜਿਹੜਾ ਹਵੇਲੀ ਪਹੁੰਚ ਰਹੇ ਨੇਗੇ ਤੇ ਅ, ਦੱਸ ਦਈਏ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਅੱਜ ਮੂਸਾ ਹਵੇਲੀ ਪਹੁੰਚੇ ਸੀ। ਉਹਨਾਂ ਵੱਲੋਂ ਵੀ ਸਿੱਧੂ ਮੂਸੇਵਾਲਾ ਦਾ ਜਿਹੜਾ ਕੇਕ ਕੱਟ ਕੇ ਖੁਸ਼ੀ ਅ, ਜ਼ਾਹਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਹਵੇਲੀ ਦੀਆਂ ਇਹ ਤਸਵੀਰਾਂ ਨੇਗੇ। ਪ੍ਰਸ਼ੰਸਕ ਲਗਾਤਾਰ ਜਿਹੜਾ ਅੱਜ ਪਰਿਵਾਰ ਨੂੰ ਵਧਾਈ ਦੇਣ ਦੇ ਲਈ ਪਹੁੰਚ ਰਹੇ ਨੇ ਤੇ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ ਮੂਸੇਵਾਲਾ ਦੀ ਹਵੇਲੀ ਦੀਆਂ। ਅ, ਗੱਲਬਾਤ ਕਰਾਂਗੇ। ਕੀ ਨਾਮ ਆ ਬਾਈ ਜੀ?
ਨਵਜੋਤ ਸਿੰਘ।
ਨਵਜੋਤ, ਇਹ ਅ, ਤਸਵੀਰ ਵੀ ਲੈ ਕੇ ਆਏ ਹੋਗੇ ਸਿੱਧੂ ਮੂਸੇਵਾਲੇ ਦੀ ਤੇ ਅੱਜ ਜਨਮ ਦਿਨ ਵੀ ਆ ਛੋਟੇ ਮੂਸੇਵਾਲੇ ਦਾ, ਕੀ ਕਹੋਗੇ?
ਬਹੁਤ ਵਧੀਆ ਲੱਗ ਰਿਹਾ ਹੈਗਾ ਵੀ ਛੋਟਾ ਸਿੱਧੂ ਇਸ ਦੁਨੀਆ 'ਤੇ ਦੁਬਾਰਾ ਆਇਆ ਅਤੇ ਵਧੀਆ ਘਰਦਿਆਂ ਨੂੰ ਵੀ ਹੌਸਲਾ ਹੋਇਆ। ਛੋਟੇ ਸਿੱਧੂ ਦਾ, ਸਿੱਧੂ ਦੀ ਡੈੱਥ ਤੋਂ ਬਾਅਦ ਬਹੁਤ ਉਹਨਾਂ ਨੂੰ ਧੱਕਾ ਵੀ ਲੱਗਿਆ ਅਤੇ ਹੁਣ ਉਹਨਾਂ ਨੂੰ ਹੌਸਲਾ ਵੀ ਹੈਗਾ ਗਾ ਜੀਣ ਬਾਰੇ।
ਇਹ ਤਸਵੀਰ ਕਿਸ ਤਰ੍ਹਾਂ ਬਣਾਈ ਆ ਤੁਸੀਂ ਜਿਹੜੀ ਲੈ ਕੇ ਆਏ ਹੋ?
ਇਹ ਸਕੈਚ ਬਣਿਆ ਜੀ, ਇਹ ਪੈਨਸਲਾਂ ਨਾਲ ਬਣਿਆ ਹੋਇਆ।
ਖੁਦ ਬਣਾਈ ਆ?
ਹਾਂਜੀ।
ਕਿੰਨੇ ਦਿਨ ਚ ਤਿਆਰ ਕੀਤੀ ਹੈ?
ਇਹ ਦ ਤਿੰਨ ਚਾਰ ਦਿਨਾਂ 'ਚ ਤਿਆਰ ਹੋਈ ਆ।
ਅੱਜ ਤੁਹਾਡੇ ਜਨਮ ਅ, ਸਿੱਧੂ ਦੇ ਜਨਮ ਦਿਨ ਤੇ ਭੇਟ ਕਰ ਰਹੇ ਹੋ?
ਹਾਂ, ਵੈਸੇ ਹੀ ਆਪਾਂ ਨੂੰ ਦਿਖਾਉਣ ਆਏ ਸੀਗੇ ਜੀ ਉਹਨਾਂ ਨੂੰ।
ਅ, ਕੀ ਕਹੋਗੇ ਬਈ, ਕਾਫੀ ਸਮੇਂ ਬਾਅਦ ਜਿਹੜਾ ਖੁਸ਼ੀਆਂ ਲੁੱਟੀਆਂ ਸੀ, ਅੱਜ ਜਿਹੜਾ ਦੁਬਾਰਾ ਜਨਮ ਦਿਨ ਛੋਟੇ ਮੂਸੇਵਾਲੇ ਦਾ ਪਹਿਲਾ ਜਨਮ ਦਿਨ ਮਨਾਇਆ ਗਿਆ।
ਪਹਿਲਾਂ ਜਿਵੇਂ ਸਿੱਧੂ ਦਾ ਜਨਮ ਦਿਨ ਮਨਾਉਂਦੇ ਸੀ ਆਪਾਂ, ਬਹੁਤ ਖੁਸ਼ੀ ਹੁੰਦੀ ਸੀ, ਲਾਈਨ ਲੱਗ ਜਾਂਦੀ ਸੀਗੀ ਗੇਟ 'ਤੇ, ਦੇਖ ਲਾ ਵੀ, ਅਤੇ ਧੱਕੇ ਮਾਰਦੇ ਲੋਕ ਐਂ ਇਕੱਲੇ ਇਕੱਲੇ ਜਾਣੇ ਨੂੰ ਮਿਲਿਆਉਂਦੇ, ਸਿੱਧੂ ਮਿਲਦਾ ਵਧੀਆ, ਨਾਲੇ ਕੇਕ ਕੱਟਦੇ, ਅਤੇ ਉਵੇਂ ਹੀ ਦੁਬਾਰੇ ਉਹੀ ਖੁਸ਼ੀ ਮਿਲੀ ਆ ਹੁਣ ਦੇਖਣ ਨੂੰ ਛੋਟੇ ਸਿੱਧੂ ਦੀ। ਹੁਣ ਵੀ ਉਵੇਂ ਹੀ ਚਾਵਾਂ ਨਾਲ ਲੋਕ ਆਉਂਦੇ ਨੇ ਕੇਕ ਲੈ ਕੇ ਇੱਥੇ, ਕੇਕ ਵਧੀਆ ਉਹਦੇ ਜਨਮ ਦਿਨ 'ਤੇ ਕੱਟਦੇ ਹੈਗੇ।
ਕਿੰਨੇ ਕੁ ਪ੍ਰਸ਼ੰਸਕ ਅੱਜ ਪਹੁੰਚ ਰਹੇ ਨੇਗੇ? ਸੁਬਾਹ ਤੋਂ ਕੁਛ ਤਾਂ ਇੱਥੇ ਹੀ ਹੋਗੇ, ਲਗਾਤਾਰ ਦੇਖੀ ਜਾਂਦੇ ਆ।
ਬਹੁਤ ਪਹੁੰਚ ਰਹੇ ਨੇ। ਪਹਿਲਾਂ ਹੁਣ ਜੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਵੀ ਆਏ ਨੇ, ਉਹ ਵੀ ਛੋਟੇ ਸਿੱਧੂ ਦਾ ਜਨਮ ਦਿਨ ਮਨਾ ਕੇ ਗਏ ਨੇਗੇ, ਕੇਕ ਕੱਟ ਕੇ ਗਏ ਨੇਗੇ, ਅਤੇ ਹੋਰ ਵੀ ਬਹੁਤ ਆਉਣਗੇ ਬਈ, ਆ ਹੀ ਜਾਂਦੇ ਨੇਗੇ ਬਾਕੀ ਫਿਰ।
ਲੱਗਦਾ ਦੁਬਾਰਾ ਸਿੱਧੂ ਛੋਟਾ ਉਵੇਂ ਨਾਮ ਰੋਸ਼ਨ ਫੇਰ ਕਰੇਗਾ?
ਹਾਂ ਬਾਈ, ਉਵੇਂ ਦੁਬਾਰੇ ਨਾਮ ਰੋਸ਼ਨ ਕਰੂਗਾ, ਰੱਬ ਨੇ ਕੁਦਰਤ ਨੇ ਦੁਬਾਰੇ ਸੁਣੀ ਹੈਗੀ, ਉਵੇਂ ਦੁਬਾਰੇ ਸਟੇਜਾਂ 'ਤੇ ਚੜੂਗਾ ਅਤੇ ਥਾਪੀਆਂ ਮਾਰੂਗਾ ਅਤੇ ਵੈਰੀਆਂ ਦੀਆਂ ਹਿੱਕਾਂ ਵਿੱਚ ਵੱਜੂਗਾ ਦੁਬਾਰੇ।
ਅੱਜ ਦੇਖਿਆ ਸੀ ਜਮਾ ਸਿੱਧੂ ਵਰਗੀ ਤਸਵੀਰ ਨਜ਼ਰ ਆਈ ਸੀਗੀ, ਪੱਗ ਬੰਨੀ ਸੀ ਹਨਾ ਉਵੇਂ।
ਹਾਂ ਬਈ, ਉਵੇਂ ਪਿਆਰਾ ਜਿਹਾ ਲੱਗ ਰਿਹਾ ਸੀ ਜਿਵੇਂ ਸਿੱਧੂ ਵੱਡਾ ਸਿੱਧੂ ਛੋਟਾ ਜਿਹਾ ਹੁੰਦਾ ਸੀਗਾ, ਉਦੋਂ ਉਹਨੂੰ ਗੋਦੀ ਚੱਕਦੇ ਹੁੰਦੇ, ਉਵੇਂ ਹੀ ਛੋਟਾ ਸਿੱਧੂ ਲੱਗ ਰਿਹਾ ਸੀ ਅੱਜ, ਜਮਾਂ ਸੇਮ ਕਾਪੀ ਹੈ।
ਬਿਲਕੁਲ ਹੂਬਹੂ ਉਦੋਂ ਲੱਗ ਰਿਹਾ। ਤੁਸੀਂ ਤਾਂ ਛੋਟੇ ਛੋਟੇ ਸਿੱਧੂ ਨੂੰ ਵੀ ਖੜਾਇਆ ਗਾ ਇਹਨੂੰ।
ਹਾਂ, ਉਹ ਉਵੇਂ ਜਿਵੇਂ ਛੋਟੇ ਸਿੱਧੂ ਨੂੰ ਖੜਿਆਇਆ, ਉਵੇਂ ਇਹ ਸਿੱਧੂ ਸਾਨੂੰ ਉਵੇਂ ਹੀ ਲੱਗ ਰਿਹਾ ਹੈਗਾ, ਉਹੋ ਜਿਹਾ ਹੀ ਲੱਗਦਾ ਗਾ।
ਅਹ ਕੀ ਨਾਮ ਹੈ ਬਾਈ?
ਭਾਈ ਮੇਰਾ ਸੰਨੀ ਹੈਗਾ, ਮੈਂ ਹਿਮਾਚਲ ਤੋਂ ਆ।
ਕਿੱਥੋਂ ਆਏ ਹੋ?
ਮੈਂ ਹਿਮਾਚਲ ਤੋਂ।
ਇੰਨੀ ਦੂਰੋਂ ਇੰਨਾ ਪਿਆਰ ਸਿੱਧੂ ਤੇ ਆਏ ਹੋ ਅੱਜ?
ਪਿਆਰ ਆ ਬਈ, ਝੋਟਾ ਨਹੀਂ ਮੁੱਕਦਾ ਕਦੇ ਵੀ।
ਹੂੰ
ਬਸ ਥਾਪੀ ਤਾਂ ਵੱਜੂਗੀ ਬਸ।
ਕਾਹਦੇ ਤੇ ਆਏ ਹੋ ਉੱਥੋਂ ਹਿਮਾਚਲ ਤੋਂ?
ਹਿਮਾਚਲ 'ਚ ਜੋਬ ਕਰਨਾ ਕਰਨਾ ਇੱਧਰ ਥਰਮਲ 'ਚ। ਹਾਂਜੀ।
ਇੱਥੇ ਅੱਜ ਸਪੈਸ਼ਲ ਆਏ ਹੋ?
ਹਾਂਜੀ। ਹਾਂਜੀ, ਮੈਂ ਕੇਕ ਬਣਾ ਕੇ ਕੱਲ੍ਹ ਦਾ ਹੀ ਬੁੱਕ ਕਰਾਤਾ ਜੀ। ਹਾਂਜੀ।
ਹੂੰ ਕੇਕ ਕੱਟਿਆ ਗਿਆ ਸਿੱਧੂ?
ਹਾਂਜੀ ਬਾਈ, ਬਹੁਤ ਖੁਸ਼ੀ ਹੋਈ।
ਕੀ ਕਹੋਗੇ, ਪਹਿਲਾਂ ਵੱਡੇ ਸਿੱਧੂ ਨੂੰ ਮਿਲੇ ਸੀ ਕਦੇ?
ਕਦੇ ਨਹੀਂ ਮਿਲਿਆ।
ਫਿਰ ਵੀ ਇੰਨਾ ਪਿਆਰ?
ਫਿਰ ਵੀ ਪਿਆਰ ਹੈ।
ਕਿਹੜਾ ਗਾਣਾ ਸਿੱਧੂ ਦਾ ਅੱਜ ਵੀ ਜਿਹੜਾ ਦਿਲ ਦੇ ਵਿੱਚ ਹਮੇਸ਼ਾ?
ਸਾਰੇ ਹੈ, ਸਾਰੇ।
ਕੋਈ ਦੋ ਲਾਈਨਾਂ ਸੁਣਾ ਸਕਦੇ ਹੋ ਕੋਈ?
ਮੈਂ ਮੇਰੀ ਆਵਾਜ਼ ਸਾਫ਼ ਨਹੀਂ, ਪਰ ਮੈਨੂੰ ਪਸੰਦ ਹੈ ਸਾਰੇ ਗਾਣੇ।
ਚਲੋ ਫਿਰ ਦੋ ਲਾਈਨਾਂ, ਕਿਹੜਾ ਸ- ਗਾਣਾ ਸਭ ਤੋਂ?
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਹਾਂਜੀ ਬਾਈ।
ਤੇ ਹੋਰ ਕੋਈ ਸਿੱਧੂ ਬਾਰੇ ਕੋਈ ਯਾਦ, ਕੋਈ ਸਿੱਧੂ ਦੀ ਕੋਈ ਜਿਹੜੀ ਯਾਦ?
ਉਹ ਤਾਂ ਦਿਲ 'ਚ ਹੈਗੀ ਬਾਈ।
ਹੂੰ।
ਹਾਂਜੀ ਬਾਈ।
ਬਿਲਕੁਲ, ਤੁਸੀਂ ਦੇਖਿਆ, ਤਸਵੀਰਾਂ ਹੋਰ ਵੀ ਦਿਖਾਵਾਂਗੇ। ਸਿੱਧੂ ਦੇ ਜਿਹੜੇ ਪ੍ਰਸ਼ੰਸਕ ਲਗਾਤਾਰ ਹਵੇਲੀ ਅੱਜ ਪਹੁੰਚ ਰਹੇ ਨੇ। ਸਿੱਧੂ ਦੇ ਇਹ ਵਹੀਕਲ ਨੇ ਜਿੱਥੇ ਸਿੱਧੂ Moosewala ਅਕਸਰ ਆਪਣੀਆਂ ਗੱਡੀਆਂ ਜਿਹੜਾ ਚਲਾਉਂਦਾ ਸੀ, ਜਾਂ ਕਿਉਂਕਿ ਮਸ਼ੀਨਰੀ ਨਾਲ ਸਿੱਧੂ ਮੂਸੇਵਾਲੇ ਨੂੰ ਕਾਫੀ ਜਿਹੜਾ ਪਿਆਰ ਸੀਗਾ। ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਲੋਕ ਪਹੁੰਚੇ ਅੱਗੇ। ਬਾਈ ਜੀ, ਕੀ ਨਾਮ ਆ?
ਖੁਸ਼।
ਕਿੱਥੋਂ ਆਏ ਹੋ ਵੀਰ ਜੀ?
ਅਸੀਂ ਕੈਨੇਡਾ। ਹਾਂਜੀ।
ਕੀ ਕਹੋਗੇ, ਅੱਜ ਛੋਟੇ ਸਿੱਧੂ ਦਾ ਜਿਹੜਾ ਜਨਮ ਦਿਨ ਹੈਗਾ ਹਨਾ, ਦੁਬਾਰੇ ਖੁਸ਼ੀਆਂ ਪਰਤੀਆਂ ਨੇ ਹਵੇਲੀ 'ਚ?
ਬੜਾ ਵਧੀਆ, ਸਹੀ ਹੈ ਸਾਰਾ।
ਕੀ ਨਾਮ ਆ ਮਾਤਾ ਜੀ?
ਜਸਵਿੰਦਰ ਕੌਰ।
ਕਿੱਥੋਂ ਆਏ ਮਾਤਾ ਜੀ?
ਗ- ਪਿੰਡ ਗਿੱਦੜਵਿੰਡੀ ਆਏ, ਬਾਹਰੋਂ ਹੀ ਆ, ਕੈਲਗਰੀ ਤੋਂ।
ਹੂੰ ਕੀ ਕਹੋਗੇ, ਅੱਜ ਸਿੱਧੂ Moosewala ਦੇ ਘਰ ਪਹੁੰਚੇ ਛੋਟੇ-
ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਵੀ ਉਹ ਵੀ ਦੁਬਾਰੇ ਆ ਗਏ ਵਿਚਾਰਾ, ਲੰਮੀਆਂ ਉਮਰਾਂ ਹੋਣ।
ਕਦੀ ਮਿਲੇ ਸੀ ਵੱਡੇ ਮੂਸੇ ਵਾਲੇ ਨੂੰ ਕਦੀ?
ਹਾਂਜੀ। ਨਹੀਂ ਜੀ, ਅਸੀਂ ਮਿਲੇ ਨਹੀਂ ਸੀ।
ਫਿਰ ਵੀ ਇੰਨਾ ਪਿਆਰ?
ਹਾਂਜੀ, ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਪਿਆਰ, ਹਾਂਜੀ।
ਅ, ਬਿਲਕੁਲ, ਸਿੱਧੂ ਮੂਸੇਵਾਲੇ, ਅੱਜ ਛੋਟੇ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਜਿਹੜਾ ਪਿੰਡ ਮੂਸਾ ਹਵੇਲੀ ਦੇ ਵਿੱਚ ਮਨਾਇਆ ਜਾ ਰਿਹਾ। ਸਿੱਧੂ ਦੇ ਪ੍ਰਸ਼ੰਸਕ ਦੇਸ਼ ਦੇ ਕੋਨੇ-ਕੋਨੇ ਤੋਂ ਅੱਜ ਪਿੰਡ ਅ, ਮੂਸਾ ਪਹੁੰਚ ਰਹੇ ਨੇ ਤੇ ਉੱਥੇ ਹੀ ਜਿਹੜਾ ਪਰਿਵਾਰ ਨੂੰ ਵਧਾਈ ਦੇ ਰਹੇ ਨੇ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak, ਮੂਸਾ, ਮਾਨਸਾ।